ਇਹ ਆਂਸਲਾ ਨਦੀ ਸੀ, ਇੱਕ ਬਹੁਤ ਡੂੰਘੀ ਸੀ, ਘੱਟ ਤੋਂ ਘੱਟ 50 ਫੁੱਟ ਡੂੰਘੀ ਸੀ। ਤੇ ਇੱਥੇ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ, ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜ਼ਾਲਮ ਚਲੇ ਗਏ ਸੀ। ਤੇ ਜਦੋਂ ਸੇਠ ਟੋਡਰਮੱਲ ਨੂੰ ਪਤਾ ਲੱਗਿਆ, ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ, ਉਹ ਲੱਭਦੇ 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 ਇਹ ਇੱਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ, ਨਾਲ ਹੀ ਮੋਤੀ ਰਾਮ ਮਹਿਰਾ ਉਹਨਾਂ ਦੇ ਨਾਲ, ਉੱਥੇ ਉਹਨਾਂ ਦਾ ਬਵਾਨ ਸਜਾ ਕੇ, ਬਵਾਨ ਦਾ ਮਤਲਬ ਹੁੰਦਾ, ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਵਾਨ ਕੀ ਹੁੰਦੇ ਆ। ਇਹ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ, ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ਬਵਾਨ ਕੀ ਹੁੰਦੇ ਆ। ਇਹ ਜਦੋਂ ਬੰਦੇ ਦੇ ਬੋਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ, ਉਹਨੂੰ ਆਪਾਂ ਬਵਾਨ ਕਹਿੰਦੇ ਆ। ਬਵਾਨ ਸੱਜੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ, ਇੱਥੇ 48 ਘੰਟੇ, 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ। ਸ਼ੇਰਾਂ ਨੇ ਰਾਖੀ ਕੀਤੀ। ਜਦੋਂ ਸੇਠ ਟੋਡਰਮੱਲ ਇੱਥੇ ਆ ਗਿਆ ਨਾ, ਤਾਂ ਉਸ ਟਾਈਮ ਵੀ ਸ਼ੇਰ ਕੋਲ ਹੀ ਬੈਠੇ ਹੋਏ ਸੀ।
ਅੱਛਾ।
ਜਾ ਕੇ ਜ਼ਾਲਮ ਕੋਲ ਗਏ ਉੱਪਰ, ਜ਼ਾਲਮ ਨੂੰ ਕਿਹਾ, ਜੋ ਤੂੰ ਕਰ ਲਿਆ, 11, 12, 13 ਪੋਹ ਦੀ ਜਦੋਂ ਸ਼ਹੀਦ ਕਰ ਦਿੱਤਾ, ਉੱਪਰ ਜ਼ਾਲਮ ਕੋਲ ਗਏ ਵੀ ਜੋ ਤੂੰ ਕਰ ਲਿਆ, ਉਹ ਤਾਂ ਤੈਨੂੰ ਅਕਾਲ ਪੁਰਖ ਸਜ਼ਾ ਦਊਗਾ। ਉਹਨਾਂ ਨੇ, ਸੇਠ ਟੋਡਰਮੱਲ ਨੇ ਕਿਹਾ ਵੀ ਉਹਨੇ ਸਾਨੂੰ ਜਗ੍ਹਾ ਚਾਹੀਦੀ ਹੈ, ਵੀ ਸਾਨੂੰ ਜਗ੍ਹਾ ਦੇ। ਜ਼ਾਲਮ ਮੁੱਕਰ ਗਿਆ, ਕਹਿੰਦਾ ਨਾ, ਮੈਂ ਜਗ੍ਹਾ ਨਹੀਂ ਦੇਣੀ, ਮੁੱਕਰ ਗਿਆ।
ਜਗ੍ਹਾ ਨਹੀਂ ਦੇਣੀ।
ਉਹ ਜ਼ਾਲਮ ਫੇਰ ਮੁੱਕਰ ਗਿਆ, ਕਹਿੰਦਾ ਮੋਹਰਾਂ ਖੜੀਆਂ ਕਰਕੇ ਲੈਣੀਆਂ, ਵਿਛਾ ਕੇ ਨਹੀਂ ਲੈਣੀਆਂ।
ਵਿਛਾ ਕੇ ਨਹੀਂ ਲੈਣੀਆਂ, ਵੀ ਖੜੀਆਂ ਕਰਕੇ ਲੈਣੀਆਂ।
ਉਹ ਕਹਿੰਦਾ ਠੀਕ ਹੈ। ਕਹਿੰਦਾ ਫਿਰ ਤੇ ਮੇਰੀ ਤੀਜੀ ਸ਼ਰਤ ਇਹ ਹੈ ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ, ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀ ਸਰੂਪ ਕੋਲ ਜਾ ਕੇ ਉੱਥੇ ਸੰਸਕਾਰ ਕਰਨਾ।
ਜਿੱਥੇ ਅੱਜ ਕੱਲ੍ਹ ਜੋਤੀ ਸਰੂਪ ਗੁਰਦੁਆਰਾ।
ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਅੱਜ ਕੱਲ੍ਹ ਸੰਗਤਾਂ ਆਲ ਵਰਲਡ ਤੋਂ ਆ ਰਹੀਆਂ, ਦੇਖ ਰਹੀਆਂ ਨੇ। ਠੀਕ ਹੈ ਜੀ। ਸੰਗਤ ਜੀ ਉੱਥੇ ਮੋਹਰਾਂ ਖੜੀਆਂ ਕਰਕੇ ਉਹਨਾਂ ਦਾ ਸੰਸਕਾਰ ਕਰਕੇ ਸੇਠ ਟੋਡਰਮੱਲ ਫਿਰ ਦੁਬਾਰਾ ਵਾਪਸ ਇੱਥੇ ਹੀ ਆ ਗਏ।
ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ, ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਦੋਸਤੋ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਖੜ੍ਹੇ ਆ, ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਦੇ ਜਥੇਦਾਰ ਸਾਡੇ ਨਾਲ ਮੌਜੂਦ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਵੀ ਗੁਰੂ ਸੰਗਤ ਆ ਰਹੀ ਹੈ, ਦੇਖੋ ਉੱਪਰੋਂ ਤੇ ਆ ਰਹੀ ਹੈ, ਉੱਪਰ ਜਿੱਥੇ ਸਾਹਿਬਜ਼ਾਦਿਆਂ ਨੂੰ ਆਪਣਾ ਸ਼ਹੀਦ ਕਰ ਦਿੱਤਾ ਸੀ, ਠੀਕ ਹੈ ਜੀ, ਉੱਥੇ ਤੇ ਸੰਗਤ ਆ ਰਹੀ ਹੈ। ਦੇਖੋ ਬਿਵਾਨਗੜ੍ਹ ਸਾਹਿਬ ਦੀ ਧਰਤੀ ਜਿਹੜੀ ਬੈਕ ਸਾਈਡ ਤੇ ਆ, ਫਤਿਹਗੜ੍ਹ ਦੇ ਜਿਹੜਾ ਮੇਨ ਗੁਰਦੁਆਰਾ
ਇਹ ਵੱਡਾ। ਦੇਖਿਆ ਜਾਂਦਾ ਵਾ ਵੀ ਜਦੋਂ ਸੰਗਤ ਆਂਦੀ ਆ, ਉਧਰ ਫਤਿਹਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਵਾ, ਉਧਰੋਂ ਆ ਜਾਂਦੀ ਆ ਤੇ ਵੱਧ ਤੋਂ ਵੱਧ ਜੋਤੀ ਸਰੂਪ ਆ ਜਾਂਦੀ ਆ। ਜਿਹੜਾ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ, ਉਹਦੇ ਇਤਿਹਾਸ ਬਾਰੇ ਦੱਸੋ ਤੇ ਇੱਧਰ ਸੰਗਤ ਦਾ ਆਉਣਾ ਕਿਉਂ ਘੱਟ ਆ, ਇੱਧਰ ਕਿਉਂ ਨਹੀਂ ਇੰਨਾ ਪਤਾ ਸੰਗਤ?
ਇੱਧਰੋਂ ਸੰਗਤ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਜਾਂ ਕੋਈ ਵੀ ਹੈਗੇ ਨੇ ਇੱਥੇ ਲਵੇ ਤਵੇ ਦੇ, ਇਹਨਾਂ ਨੂੰ ਇੱਧਰ ਦਾ ਇਤਿਹਾਸ ਉੱਥੇ ਗੇਟ ਤੇ ਵੱਡਾ ਬੋਰਡ ਲਿਖ ਕੇ ਲਾਣਾ ਚਾਹੀਦਾ ਹੈ। ਵੱਡਾ ਬੋਰਡ ਲਿਖ ਕੇ ਵੀ ਉੱਧਰ ਵੀ ਸੰਗਤ ਨੂੰ ਜਾਣਾ ਚਾਹੀਦਾ। ਜੇ ਉਹਨਾਂ ਨੂੰ ਜ਼ਰੂਰ ਚਾਹੀਦਾ ਵੀ ਉੱਧਰ ਵੀ ਜਾਓ। ਇਸ ਜਿੱਥੇ ਆਪਾਂ ਖੜ੍ਹੇ ਨਾ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਜੀ।
ਕੀ ਇਤਿਹਾਸ ਹੈ ਇੱਥੋਂ ਦਾ?
ਇੱਥੋਂ ਦਾ ਇਤਿਹਾਸ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਉੱਪਰੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਕੈਦ, ਆਪਣਾ ਸ਼ਹੀਦ ਕਰ ਦਿੱਤਾ ਸੀ ਨਾ, ਚੁਣ ਦਿੱਤਾ ਸੀ, ਉੱਥੋਂ ਉਹਨਾਂ ਨੂੰ ਜਦੋਂ ਉਹਨਾਂ ਸ਼ਹੀਦ ਹੋ ਗਏ ਸੀ, ਉੱਥੋਂ ਉਹਨਾਂ ਨੂੰ ਆਪਣਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਦਾਦੀ ਜੀ ਨੂੰ ਇਸ ਸਥਾਨ ਤੇ ਇਹ ਨਦੀ ਸੀ।
ਅੱਛਾ, ਇੱਥੇ ਨਦੀ ਸੀਗੀ ਪਹਿਲਾਂ ਆਪਾਂ ਦੇ ਕਹਿ ਦਈਏ।
ਹਾਂਜੀ, ਇਹ ਨਦੀ ਸੀ। ਇਹ ਬਹੁਤ ਡੂੰਘੀ ਸੀ, ਖਾਈ ਜਿਹਨੂੰ ਖਾਈ ਕਹਿੰਦੇ ਆ।
ਕੀ ਨਾਮ ਸੀ ਕੀ ਨਦੀ ਦਾ?
ਇਹ ਹਾਂਸਲਾ ਨਦੀ ਸੀ।
ਅੱਛਾ ਜੀ।
ਇਹ ਹਾਂਸਲਾ ਨਦੀ ਸੀ, ਇੱਕ ਬਹੁਤ ਡੂੰਘੀ ਸੀ, ਘੱਟ ਤੋਂ ਘੱਟ 50 ਫੁੱਟ ਡੂੰਘੀ ਸੀ। ਤੇ ਇੱਥੇ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ, ਦਾਦੀ ਜੀ ਨੂੰ ਇਹ ਇੱਥੇ ਸੁੱਟ ਕੇ ਉਹ ਜ਼ਾਲਮ ਚਲੇ ਗਏ ਸੀ। ਤੇ ਜਦੋਂ ਸੇਠ ਟੋਡਰਮੱਲ ਨੂੰ ਪਤਾ ਲੱਗਿਆ, ਉਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਲੱਗਿਆ, ਉਹ ਲੱਭਦੇ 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 ਇਹ ਇੱਥੋਂ ਆਪਣੇ ਇੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ, ਨਾਲ ਹੀ ਮੋਤੀ ਰਾਮ ਮਹਿਰਾ ਉਹਨਾਂ ਦੇ ਨਾਲ ਤੇ ਨਾਲੇ ਉਹਨਾਂ ਦਾ ਸਾਰਾ ਪਰਿਵਾਰ। ਜਿੱਥੇ ਦੇਖਿਆ ਥੱਲੇ ਥੜੇ ਬਣੇ ਹੋਏ, ਤੁਸੀਂ ਗਏ ਹੋਣੇ ਮੀਡੀਆ ਵਾਲੇ ਵੀਰ ਜੀ, ਉੱਥੇ ਜਾ ਕੇ ਦੇਖਿਆ ਉਹਨਾਂ ਦੇ ਜਿਹੜੇ ਸਥਾਨ ਬਣੇ ਹੋਏ ਨੇ। ਉੱਥੇ ਆ ਕੇ ਫਿਰ ਉਹਨੇ ਸੇਠ ਟੋਡਰਮੱਲ ਨੇ ਦੇਖੇ, ਉਹਨਾਂ ਦੀ ਰੇਖ ਦੇਖ ਕੀਤੀ, ਉਹਨਾਂ ਦੇ ਜਿਹੜਾ ਉਹਨਾਂ ਦਾ ਆਪਣਾ ਇਸ਼ਨਾਨ ਪਾਣੀ ਕਰਾ ਕੇ ਉੱਥੇ ਉਹਨਾਂ ਦਾ ਬਵਾਨ ਸਜਾ ਕੇ, ਬਵਾਨ ਦਾ ਮਤਲਬ ਹੁੰਦਾ, ਕਿਸੇ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਵਾਨ ਕੀ ਹੁੰਦੇ ਆ। ਇਹ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ, ਇੱਥੇ ਉਹਨਾਂ ਦੇ ਜਿਹੜੇ ਸਰੀਰ ਪਏ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ਬਵਾਨ ਕੀ ਹੁੰਦੇ ਆ। ਇਹ ਜਦੋਂ ਬੰਦੇ ਦੇ ਬੋਡੀ ਦੇ ਵਿੱਚੋਂ ਸਾਹ ਨਿਕਲ ਜਾਂਦੇ ਨਾ, ਉਹਨੂੰ ਆਪਾਂ ਬਵਾਨ ਕਹਿੰਦੇ ਆ। ਬਵਾਨ ਸੱਜੇ ਲੋਕ ਕਹਿੰਦੇ ਨੇ, ਇਹ ਨਿਸ਼ਾਨ ਸਾਹਿਬ ਦੇਖੋ ਦੋ ਲੱਗੇ ਨੇ ਜਿਹੜੇ, ਇਹ ਕਾਹਦੇ ਨਾਮ ਤੇ ਤੁਸੀਂ ਲਾਏ ਨੇ? ਅਸੀਂ ਕਹਿੰਦੇ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਦਾਦੀ ਜੀ ਦੇ ਨਾਮ ਤੇ। ਉੱਥੇ ਪਰਲੇ ਪਾਸੇ ਦਾਦੀ ਜੀ ਦਾ ਲੱਗਿਆ ਹੋਇਆ, ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ।
ਟੋਟਲ ਤਿੰਨ ਨਿਸ਼ਾਨ ਸਾਹਿਬ ਲੱਗੇ ਇਸ ਗੁਰਦੁਆਰੇ?
ਤਿੰਨ ਨਿਸ਼ਾਨ ਸਾਹਿਬ ਲੱਗੇ ਨੇ, ਤਿੰਨ। ਇਹ ਪਰੰਪਰਾ ਸਾਡੀ, ਜਿਹੜੇ ਬੁੱਢੇ ਦਲ ਦੇ ਕੋਈ ਵੀ ਨਿਸ਼ਾਨ ਸਾਹਿਬ ਹੋਣਗੇ, ਉਹ ਨੀਲੇ ਰੰਗ ਦੇ ਹੀ ਹੋਣਗੇ। ਜਿੱਥੇ ਵੀ ਸਾਡੀਆਂ ਛਾਉਣੀਆਂ ਨੇ, ਕਿੱਥੇ ਵੀ ਲਾ ਲਓ, ਆਲ ਵਰਲਡ ਦੇ ਵਿੱਚ ਕਿੱਥੇ ਵੀ ਛਾਉਣੀਆਂ ਨੇ ਬੁੱਢਾ ਦਲ ਦੀਆਂ, ਉਹ ਨੀਲਾ ਨਿਸ਼ਾਨ ਹੋਏਗਾ। ਗੁਰੂ ਨੇ ਸਾਨੂੰ ਨੀਲਾ ਬਾਣਾ ਦਿੱਤਾ, ਸਾਰਾ ਕੁਝ ਨੀਲਾ ਹੀ ਦਿੱਤਾ ਤੇ ਨੀਲਾ ਹੀ ਨਿਸ਼ਾਨ ਸਾਹਿਬ ਆ। ਠੀਕ ਹੈ ਜੀ। ਉਹ ਜਦੋਂ ਸਾਹਿਬਜ਼ਾਦੇ, ਉਹ ਜਦੋਂ ਜਿਹੜੇ ਨੀਹਾਂ ਵਿੱਚ ਤੁਸੀਂ ਥੱਲੇ ਦੇਖ ਕੇ ਆਏ ਭੌਰਾ ਸਾਹਿਬ ਦੇ ਵਿੱਚ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ, ਦਾਦੀ ਜੀ ਦਾ ਥੜਾ ਦੇਖ ਕੇ ਆਏ ਹੋ। ਜਦੋਂ ਸੇਠ ਟੋਡਰਮੱਲ ਨੂੰ ਪਤਾ ਲੱਗਿਆ, ਉਹ ਲੱਭਦੇ ਲੱਭਦੇ ਇੱਥੇ ਆ ਗਏ। ਜਾ ਕੇ ਜ਼ਾਲਮ ਕੋਲ ਗਏ ਉੱਪਰ, ਜ਼ਾਲਮ ਨੂੰ ਕਿਹਾ, ਜੋ ਤੂੰ ਕਰ ਲਿਆ, 11, 12, 13 ਪੋਹ ਦੀ ਜਦੋਂ ਸ਼ਹੀਦ ਕਰ ਦਿੱਤਾ, ਉੱਪਰ ਜ਼ਾਲਮ ਕੋਲ ਗਏ ਵੀ ਜੋ ਤੂੰ ਕਰ ਲਿਆ, ਉਹ ਤਾਂ ਤੈਨੂੰ ਕਾਲ ਪੁਰਖ ਸਜ਼ਾ ਦਊਗਾ। ਉਹਨਾਂ ਨੇ ਸੇਠ ਟੋਡਰਮੱਲ ਨੇ ਕਿਹਾ ਵੀ ਹੁਣੇ ਸਾਨੂੰ ਜਗ੍ਹਾ ਚਾਹੀਦੀ ਹੈ, ਵੀ ਸਾਨੂੰ ਜਗ੍ਹਾ ਦੇ। ਜ਼ਾਲਮ ਮੁੱਕਰ ਗਿਆ, ਕਹਿੰਦਾ ਨਾ, ਮੈਂ ਜਗ੍ਹਾ ਨਹੀਂ ਦੇਣੀ, ਮੁੱਕਰ ਗਿਆ।
ਜਗ੍ਹਾ ਨਹੀਂ ਦੇਣੀ।
ਫਿਰ ਉਹਨਾਂ ਦਾ ਕੋਈ ਵਜ਼ੀਰ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਵੀ ਮੰਗ ਲਓ ਕੁਛ। ਉਹਨੂੰ ਇੰਨਾ ਪਤਾ ਨਹੀਂ, ਉਹਨੇ ਫਿਰ ਜ਼ਾਲਮ ਨੇ ਜਿਹੜੇ ਉਹਨਾਂ ਦੇ ਨਾਲ ਦੇ ਹੈਗੇ ਨੇ, ਉਹ ਵਜ਼ੀਰ ਖਾਨ ਸੀ, ਠੀਕ ਹੈ, ਉਹਨੂੰ ਜਾ ਕੇ ਬੇਨਤੀ ਕੀਤੀ ਵੀ ਜੋ ਤੂੰ ਕਰ ਲਿਆ, ਉਹ ਤਾਂ ਤੈਨੂੰ ਕਾਲ ਪੁਰਖ ਸਜ਼ਾ ਦਊਗਾ, ਤੇ ਸਾਨੂੰ ਹੁਣ ਸੰਸਕਾਰ ਵਾਸਤੇ ਜਗ੍ਹਾ ਚਾਹੀਦੀ। ਉਹ ਕਹਿੰਦਾ ਮੇਰੀ ਸ਼ਰਤ।
ਬਾਬਾ ਜੀ, ਇੱਕ ਗੱਲ ਇਹ ਵੀ ਆਉਂਦੀ ਹੈ ਇੱਥੋਂ ਦੇ ਇਤਿਹਾਸ ਬਾਰੇ ਜਿਹੜਾ ਮੈਂ ਪੜ੍ਹਿਆ ਵਾ ਵੀ ਜਦੋਂ ਦੇਹਾਂ ਨੂੰ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਦੀ ਦੇਹਾਂ ਨੂੰ ਇੱਥੇ ਜੰਗਲ ਦੇ ਵਿੱਚ ਸੁੱਟ ਦਿੱਤਾ ਗਿਆ ਤਾਂ ਉਹਨਾਂ ਦੀ ਰਾਖੀ ਕਹਿੰਦੇ 48 ਘੰਟੇ ਸ਼ੇਰਾਂ ਨੇ ਵੀ ਕੀਤੀ ਸੀ। ਉਸ ਬਾਰੇ ਵੀ ਜ਼ਰੂਰ ਡਿਟੇਲ ਚ ਦੱਸੋ।
ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਤੇ ਸੁੱਟ ਕੇ ਚਲੇ ਗਿਆ, ਇੱਥੇ 48 ਘੰਟੇ, 48 ਘੰਟੇ ਸ਼ੇਰਾਂ ਨੇ ਰਾਖੀ ਕੀਤੀ। ਸ਼ੇਰਾਂ ਨੇ ਰਾਖੀ ਕੀਤੀ। ਜਦੋਂ ਸੇਠ ਟੋਡਰਮਲ ਇੱਥੇ ਆ ਗਿਆ ਨਾ, ਤਾਂ ਉਸ ਟਾਈਮ ਵੀ ਸ਼ੇਰ ਕੋਲ ਹੀ ਬੈਠੇ ਹੋਏ ਸੀ।
ਅੱਛਾ।
ਠੀਕ ਹੈ।
ਜਦੋਂ ਮਤਲਬ ਸਿੱਖ ਸੰਗਤ ਤੇ ਦੀਵਾਨ ਟੋਡਰਮੱਲ ਆਏ ਨੇ ਇੱਥੇ ਮੋਤੀ ਰਾਮ ਮਹਿਰਾ ਹੋਣਾਂ ਦੇ ਨਾਲ, ਤੇ ਉਦੋਂ ਸ਼ੇਰ ਉਦੋਂ ਉੱਥੇ ਕੋਲ ਹੀ ਸੀਗੇ?
ਕੋਲ ਹੀ ਸੀ। ਤੇ ਜਦੋਂ ਉਹਨਾਂ ਨੇ ਉੱਪਰ ਜਾ ਕੇ ਵਜ਼ੀਰ ਖਾਨ ਕੋਲ ਬੇਨਤੀ ਕੀਤੀ ਨਾ ਵੀ ਸਾਨੂੰ ਜਗ੍ਹਾ ਚਾਹੀਦੀ ਆ, ਉਹ ਕਹਿੰਦਾ ਮੇਰੀ ਸ਼ਰਤ ਆ, ਮੋਹਰਾਂ ਵਿਛਾ ਦੇ ਤੇ ਜਗ੍ਹਾ ਲੈ ਲਓ। ਉਹ ਕਹਿੰਦਾ ਠੀਕ ਹੈ, ਮੈਨੂੰ ਮਨਜ਼ੂਰ ਹੈ। ਸੇਠ ਟੋਡਰਮਲ ਜੀ ਕਹਿੰਦੀ, ਸੰਗਤ ਜੀ ਦੇਖੋ, ਉਹ ਜ਼ਾਲਮ ਫੇਰ ਮੁੱਕਰ ਗਿਆ। ਕਹਿੰਦਾ ਮੋਹਰਾਂ ਖੜੀਆਂ ਕਰਕੇ ਲੈਣੀਆਂ, ਵਿਛਾ ਕੇ ਨਹੀਂ ਲੈਣੀਆਂ।
ਵਿਛਾ ਕੇ ਨਹੀਂ ਲੈਣੀਆਂ ਵੀ ਖੜੀਆਂ ਕਰਕੇ ਲੈਣੀਆਂ।
ਉਹ ਕਹਿੰਦਾ ਠੀਕ ਹੈ। ਕਹਿੰਦਾ ਫਿਰ ਤੇ ਮੇਰੀ ਤੀਜੀ ਸ਼ਰਤ ਇਹ ਹੈ ਵੀ ਮੇਰੇ ਕੋਲ ਇਹਨਾਂ ਦਾ ਸੰਸਕਾਰ ਨਹੀਂ ਕਰਨਾ, ਮੇਰੇ ਤੋਂ ਘੱਟ ਘੱਟ 2 ਕਿਲੋਮੀਟਰ ਜਾ ਕੇ ਉਹਨਾਂ ਦਾ ਜੋਤੀ ਸਰੂਪ ਕੋਲ ਜਾ ਕੇ ਉੱਥੇ ਸੰਸਕਾਰ ਕਰਨਾ।
ਜਿੱਥੇ ਅੱਜ ਕੱਲ੍ਹ ਜੋਤੀ ਸਰੂਪ ਗੁਰਦੁਆਰਾ।
ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਅੱਜ ਕੱਲ੍ਹ ਸੰਗਤਾਂ ਆਲ ਵਰਲਡ ਤੋਂ ਆ ਰਹੀਆਂ, ਦੇਖ ਰਹੀਆਂ ਨੇ। ਠੀਕ ਹੈ ਜੀ। ਸੰਗਤ ਜੀ, ਉੱਥੇ ਮੋਹਰਾਂ ਖੜੀਆਂ ਕਰਕੇ ਉਹਨਾਂ ਦਾ ਸੰਸਕਾਰ ਕਰਕੇ ਸੇਠ ਟੋਡਰਮਲ ਫਿਰ ਦੁਬਾਰਾ ਵਾਪਸ ਇੱਥੇ ਹੀ ਆ ਗਏ। ਆਪਣੇ ਜਿੱਥੇ ਤੁਸੀਂ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਆ, ਭੌਰਾ ਸਾਹਿਬ ਦੇਖਿਆ, ਉੱਥੇ ਆ ਕੇ ਉਹਨਾਂ ਨੇ ਬਹਿ ਗਏ। ਅੰਤਰ ਧਿਆਨ ਧਰ ਕੇ ਅਕਾਲ ਪੁਰਖ ਕੋਲ ਆਵਾਜ਼ ਆਈ, ਸੇਠ ਟੋਡਰਮਲ ਤੈਂ ਐਡਾ ਵੱਡਾ ਕੰਮ ਕੀਤਾ ਹੈ।